ਛੱਬੀ ਚੇਤ ਦੋ ਹਜ਼ਾਰ ਅੱਠ ਬਿਕਰਮੀ ਪਿੰਡ ਜੇਠੂਵਾਲ ਬਚਨ ਹੋਏ ਠਾਕਰ ਸਿੰਘ ਦੇ ਗ੍ਰਹਿ। ਪ੍ਰਭ ਸਾਚਾ ਬ੍ਰਹਮਾ ਮਾਨ ਗਵਾਏ, ਵੇਦ ਵੇਦਾਂਤ ਅੰਤ ਹੋ ਜਾਏ। ਐੜਾ ਅਥਰ ਬਣ ਰੁਲਾਏ ਖਪਾਏ, ਚਾਰ ਯਾਰਾਂ ਸੰਗ ਮੁਹੰਮਦ ਕਲਯੁਗ ਮਾਨ ਰਖਾਏ। ਸ਼ਾਸਤਰ ਸਿਮਰਤ ਕੁਰਾਨ ਪੁਰਾਨ ਕੋਈ ਰਹਿਣ ਨਾ ਪਾਏ। ਈਸਾ ਮੂਸਾ ਪੀਰ ਪੈਗੰਬਰ ਕਲਯੁਗ ਅਖਵਾਏ। ਅੰਤਮ ਆਈ ਹਾਰ, ਅੰਤਮ ਆਈ ਹਾਰ, ਪ੍ਰਗਟ ਪ੍ਰਭ ਅੰਜੀਲ ਮਾਨ ਗਵਾਏ। ਕਲਯੁਗ ਕਰ ਖੁਆਰ, ਅੱਠ ਸੱਠ ਤੀਰਥ ਕੋਈ ਰਹਿਣ ਨਾ ਪਾਏ। ਮਾਨ ਸਰੋਵਰ ਵਿੱਚ ਸ੍ਰਿਸ਼ਟ, ਅੰਮ੍ਰਿਤ ਬੂੰਦ ਨਜ਼ਰ ਨਾ ਆਏ। ਗੰਗਾ ਗੋਦਾਵਰੀ ਗਹਿਰ ਗੰਭੀਰ, ਜੋ ਸਰੂਪ ਪ੍ਰਭ ਖਿੱਚ ਲਿਆਏ। ਕਲਯੁਗ ਜੋਤ ਨੇਹ ਕਲੰਕ ਪ੍ਰਗਟਾ ਕੇ, ਜਾਏ ਸਭਨਾ ਮਾਨ ਗਵਾਏ। ਸੋਹੰਗ ਸਾਚਾ ਸਚ ਨਾਮ ਚੜਾ ਕੇ, ਸਤਜੁਗ ਸਾਚਾ ਸੱਚ ਦੇ ਲਗਾਏ। ਤਨ ਮੰਦਰ ਵਿੱਚ ਆਸਣ ਲਾ ਕੇ, ਬੈਠਾ ਲੋਪ ਨਜ਼ਰ ਨਾ ਆਏ। ਆਤਮ ਭੇਤ ਵਿੱਚ ਦੇਹ ਰਖਾ ਕੇ, ਦੀਪਕ ਜੋਤ ਰਿਹਾ ਜਗਾਏ। ਸਾਧ ਸੰਗਤ ਮਨ ਜੋਤ ਪ੍ਰਗਟਾ ਕੇ, ਚਰਨ ਕਵਲ ਪ੍ਰਭ ਮੇਲ ਮਿਲਾਏ। ਗੁਰਸਿੱਖ ਮਿਲੇ ਜਿਉ ਕਵਲ, ਚਾਰ ਜੁਗ ਗੁਰਸਿੱਖ ਤਰ ਜਾਏ। ਮਹਾਰਾਜ ਸ਼ੇਰ ਸਿੰਘ ਸਭ ਕੁਛ ਤੇਰੇ ਹੱਥ, ਜਿਸ ਦੇਵੇਂ ਸੋਈ ਜਨ ਪਾਏ। ਤਨ ਮਨ ਧਨ ਸਰਬ ਪ੍ਰਭ ਕੀਰਾ, ਮਾਨਸ ਜਨਮ ਤਰਵਰ ਜੀਵ ਜਗਤ ਪੰਖ ਵਸੇਰਾ। ਮਾਇਆ ਧਾਰੀ ਕਲ ਕਰੇ ਮੇਰਾ ਮੇਰਾ, ਨਜ਼ਰ ਨਾ ਆਵੇ ਤੁਰ ਦਰਬਾਰੀ, ਨਾ ਦੀਸੇ ਸਾਂਝ ਸਵੇਰਾ। ਅੰਤ ਕਾਲ ਕਰੇ ਜਮ ਖੁਆਰੀ, ਬਿਨ ਗੁਰ ਕਰੇ ਨਾ ਕੋਇ ਨਬੇੜਾ। ਗੁਰ ਚਰਨ ਲਾਗ ਹੋਏ ਗਤ ਤੇਰੀ, nehkalankavtar ਪਾਇਆ ਫੇਰਾ। ਗੁਰ ਸੰਗਤ ਹੋਏ ਗੁਰ ਚਰਨ ਤੇਰੀ, ਦੇਵੇ ਦਰਸ਼ ਪ੍ਰਭ ਲਾਏ ਨਾ ਡੇਰੀ। ਬੇਮੁਖ ਕਲਯੁਗ ਹੋਏ ਟੇਰੀ, ਚਾਰ ਕੁੰਟ ਦਿਸੇ ਅੰਧੇਰਾ। ਮਹਾਰਾਜ ਸ਼ੇਰ ਸਿੰਘ ਜਗਤ ਸੱਚ ਚੇਰੀ, ਸਾਚਾ ਸਿੱਖ ਬਣੇ ਕਲਯੁਗ ਤੇਰਾ।
ਗੁਰ ਮਿਲੇ ਗੁਰਮਤਿ ਪਾਈਏ, ਗੁਰ ਮਿਲੇ ਨਿਜਾਨੰਦ ਦਰਸਾਈਏ। ਲਿਖਿਆ ਤੁਰ ਅਬਨਾਸ਼ੀ ਕਰ ਮਾਹੇ ਪਾਈਏ। ਮਹਾਰਾਜ ਸ਼ੇਰ ਸਿੰਘ ਚਰਨ ਸੰਗ ਜੋੜ, ਜਨਮ ਮਰਨ ਫੰਦ ਕਟਾਈਏ। ਕਲਯੁਗ ਫਾਂਦਕ ਜੀਵ ਜੰਤ ਫਹਾਇਆ, ਮਾਇਆ ਰੂਪ ਸਰਬ ਜਗਤ ਭੁਲਾਇਆ। ਪਵਨ ਪਾਣੀ ਗਗਨ ਪਤਾਲੀ ਜੀਵ ਜੰਤ ਡੁਲਾਇਆ। ਮਹਾਰਾਜ ਸ਼ੇਰ ਸਿੰਘ ਸੱਚ ਤੇਰੀ ਬਾਣੀ, ਕਲਯੁਗ ਸਾਚਾ ਰਾਹ ਦਿਖਾਇਆ। ਸੱਚ ਸੁਚ ਵਰਤਾਏ ਪ੍ਰਭ ਤੇਰਾ ਨਾਮ, ਤ੍ਰੇਤਾ ਆਣ ਤਰਾਵੇ ਜਿਉ ਭਗਤਨ ਰਾਮ। ਦਰਸ਼ਨ ਕਰ ਮੁੱਲ ਹੋ ਜਾਵੇ ਜਪ ਸੋਹੰਗ ਨਾਮ। ਮਹਾਰਾਜ ਸ਼ੇਰ ਸਿੰਘ ਜੋ ਚਰਨ ਲੱਗ ਜਾਵੇ, ਕਲਯੁਗ ਹੋਏ ਸੁਫਲ ਸਭ ਕਾਮ। ਸੁਫਲ ਜਨਮ ਕਲਯੁਗ ਪਿਆ, ਪੂਰਨ ਪਰਮੇਸ਼ਵਰ ਪ੍ਰਭ ਕੀਨੀ ਦਇਆ। ਗੁਰ ਸਿੱਖਾਂ ਨਾਮ ਰਸਨਾ ਸੋਹੰਗ ਲਿਆ, ਬੇਮੁਖ ਦਰ ਤੇ ਜਿਤ ਆਇਆ ਤਿਤ ਗਿਆ। ਮਹਾਰਾਜ ਸ਼ੇਰ ਸਿੰਘ ਸੁਣ ਤੇਰਾ ਨਾਉ, ਜਮਦੂਤ ਕਾ ਕਾਂਟਾ ਪਿਆ। ਕਲਯੁਗ ਪ੍ਰਗਟਿਆ ਵਿੱਚ ਪੁਰੀ ਕਣਕ, ਗੁਰ ਸਿੱਖ ਸੰਗ ਲੈ ਚੱਲਿਆ ਜਿਉ ਪੁਰੀ ਜਨਕ। ਸਾਚਾ ਦਰਬਾਰ ਗੁਰਸਿੱਖ ਸਾਚਾ ਮੱਲਿਆ, ਪਛਾਣੇ ਤਿਸ ਜਿਸ ਬਣਾਈ ਬਣਤ। ਮਹਾਰਾਜ ਸ਼ੇਰ ਸਿੰਘ ਜੋਤ ਪ੍ਰਕਾਸ਼, ਸਰਬ ਕੀਏ ਜੰਤ। ਕਲਯੁਗ ਪਾਪੀ ਜਗਤ ਵਿਛਾਇਆ ਜਾਲ, ਬਣ ਬੈਠਾ ਫੰਦਕ ਫਾਂਦ ਕੀ ਬੇਮੁਖਾਂ ਲਏ ਬਹਾਲ। ਗੁਰ ਸਿੱਖਾਂ ਸੋਹੰਗ ਨਾਮ ਅਰਾਧ ਕੀ, ਕਲ ਵਿੰਗਾ ਨਾ ਹੋਵੇ ਵਾਲ। ਮਹਾਰਾਜ ਸ਼ੇਰ ਸਿੰਘ ਸ਼ਬਦ ਸੋਹੰਗ ਰੰਗਣ, ਆਤਮ ਚਾੜੇ ਕਰ ਲਾਲ ਗੁਲਾਲ। ਪ੍ਰਭ ਉਪਜਾਵੇ ਆਪਣਾ ਥਾਨ, ਸਾਚਾ ਸ਼ਬਦ ਸੱਚ ਕਰ ਮਾਨ। ਸਦੀ ਚੌਦਵੀਂ ਮਲੇਸ਼ ਮਿਟ ਜਾਣ, ਗਰਭ ਗਵਾਲਾ ਹੋਏ ਭਗਵਾਨ। ਧਰਤੀ ਮਾਤਾ ਪਤ ਰਖੇ ਆਣ, ਮਦ ਮਾਸੀ ਸਰਬ ਨਸ਼ਟ ਹੋ ਜਾਣ। ਸੋਹੰਗ ਸ਼ਬਦ ਰਸਨ ਸੁਵਾਸੀ ਜਗਤ ਪ੍ਰਧਾਨ। ਗੁਰਮੁਖ ਪ੍ਰੀਤ ਗੁਰ ਚਰਨ ਲਗਾਸੀ, ਮਹਾਰਾਜ ਸ਼ੇਰ ਸਿੰਘ ਸਿਰ ਹੱਥ ਟਿਕਾਣ। ਗੁਰ ਸਿੱਖਾਂ ਸਿਰ ਪ੍ਰਭ ਹੱਥ ਟਿਕਾਇਆ, ਕਲਯੁਗ ਪੋ ਨਾ ਸਕੇ ਗੁਰਸਿੱਖ ਮਾਇਆ।
ਗਿਆਨ ਜੋਤ ਹਿਰਦਾ ਕਲਯੁਗ ਕਰਾਇਆ, ਸਚ ਰਾਗ ਸੋਹੰਗ ਸ਼ਬਦ ਰਸਨ ਅਲਾਇਆ। ਨੇਹ ਕਲੰਕ ਲੈ ਅਵਤਾਰ, ਡੰਕ ਡੌਰੂ ਜਗਤ ਵਾਇਆ। ਜੋ ਸਰੂਪ ਅੰਤਰ ਜਾਣੇ, ਆਪਣਾ ਪੇਤ ਨਾ ਰਖੇ, ਆਪਣਾ ਪੇਤ ਨਾ ਰਖੇ ਛੁਪਾਇਆ। ਗੁਰਮੁਖਾਂ ਹੋਵੇ ਸੁਖ ਮਹਾਨ, ਪ੍ਰਭ ਕਾ ਵੇਲਾ ਨੇੜੇ ਆਇਆ। ਸਾਧ ਸੰਗਤ ਮਿਲ ਗੁਰ ਚਰਨ ਧਿਆਨ, ਆਨੰਦ ਬਿਨੋਦੀ ਪ੍ਰਭ ਨਜ਼ਰੀ ਆਇਆ। maharajshersinghvishnubhagwan, ਸੱਚ ਤਖਤ ਸਤ ਜੁਗ ਬਣਾਇਆ। ਸੱਚ ਤਖਤ ਸਤਜੁਗ ਪ੍ਰਭ ਵਾਸੀ, ਪ੍ਰਗਟ ਕਰੇ ਜੋਤ ਅਬਿਨਾਸ਼ੀ। ਲੱਖ ਚੁਰਾਸੀ ਜੀਵ ਜੰਤ ਕਰੇ ਦਾਸਨ ਦਾਸੀ। ਪਾਏ ਸ਼ਬਦ ਅਮਨ ਅਮੋਲ, ਜੀਵ ਆਤਮ ਨਾ ਹੋਏ ਨਿਰਾਸ਼ੀ। ਜੋ ਸਰੂਪ ਪ੍ਰਭ ਅਡੋਲ, ਬੈਠ ਡੋਲ ਜਗਤ ਡਲਾਸੀ। ਮਹਾਰਾਜ ਸ਼ੇਰ ਸਿੰਘ ਪੂਰੇ ਤੋਲੇ ਤੋਲ, ਜਗਤ ਨਾ ਰਹੇ ਕੋਈ ਮੱਧ ਮਾਸੀ। ਜੋਤ ਸਰੂਪ ਕਰੇ ਜਗ ਚੋਜ, ਗੁਰ ਸਿੱਖਾਂ ਪ੍ਰਭ ਮਿਟਾਵੇ ਗੋਜ। ਪੂਰਨ ਪੁਰਖ ਮਿਲੇ ਪ੍ਰਭ ਖੋਜ, ਮਿਲ ਸਾਧ ਸੰਗਤ ਮਾਨ ਜਗਤ ਸਾਚੀ ਮੌਜ। ਸੋਹੰਗ ਬਾਣ ਚਲਾਇਆ, ਜਗਤ ਕਾਇਲ ਕਰੇ ਬਿਨ ਫੌਜ। ਮਹਾਰਾਜ ਸ਼ੇਰ ਸਿੰਘ ਜਗਤ ਕਲ ਪਾਈ ਮਾਇਆ, ਜੋਤ ਸਰੂਪ ਜਗ ਕੀਤੇ ਚੋਜ। ਚੋਜੀ ਚੋਜ ਆਪ ਪ੍ਰਭ, ਕਲ ਜੁਗ ਜੀਵ ਭੁਲਾਏ ਸਭ। ਗੁਰ ਸਿੱਖਾਂ ਪ੍ਰਭ ਲਿਆ ਲੱਭ। ਮਹਾਰਾਜ ਸ਼ੇਰ ਸਿੰਘ ਗੁਰ ਸਤਿਗੁਰ ਪੂਰਾ, ਨਾ ਜਾਏ ਕਿਤੇ ਦਬ। ਵਰਤੇ ਸ਼ਬਦ ਗੁਰ ਤਤਕਾਲ, ਪ੍ਰਗਟਾਵੇ ਧਾਮ ਪਿੰਡ ਪੰਡਾਲ। ਜਿੱਥੇ ਬੈਠਾ ਮਣੀ ਸਿੰਘ nehkalankavtar ਦਲਾਲ। ਬਾਹੋਂ ਪਕੜ ਸਾਧ ਸੰਗਤ ਮਹਾਰਾਜ ਸ਼ੇਰ ਸਿੰਘ ਕਰ ਦਿੱਤਾ ਵਖਾਲ।
ਮਣੀ ਸਿੰਘ ਰਾਖੇ ਓਟ ਇਕ ਹਰੀ, ਸ਼ਬਦ ਸਤ ਪ੍ਰਭ ਦੇ ਵਿੱਚ ਕਰੀ। ਮੋਰ ਪੰਖ ਕਲਮ ਹੱਥ ਫੜੀ, ਲਿਖਾਵੇ ਸ਼ਬਦ ਪ੍ਰਭ ਆਸਾ ਵਰੀ। ਚੱਲੇ ਸ਼ਬਦ ਨਾ ਬੈਠੇ ਜਰੀ। ਆਤਮ ਭੂਪਤ ਪ੍ਰਭ ਇਕ ਰੰਗ ਕਰੀ, ਮਹਾਰਾਜ ਸ਼ੇਰ ਸਿੰਘ ਕਲ ਅਵਤਾਰ ਨਰ ਹਰੀ। ਕਲ ਅਵਤਾਰ ਨਾਮਾ ਨਰ, ਪ੍ਰਗਟਾਵੇ ਜੋਤ ਪ੍ਰਭ ਸ਼ਾਮਾ ਕਰ। ਜਗਾਵੇ ਜੋਤ ਜੋ ਚੱਲ ਆਏ ਦਰ। ਮਹਾਰਾਜ ਸ਼ੇਰ ਸਿੰਘ ਬਿਨ ਤੁਧ ਕੋਈ ਨਾ ਹੋਤ। ਸਤਜੁਗ ਚਾਰ ਵਰਨ ਸਭ ਏਕ ਕਰ। ਕਲਯੁਗ ਆਇਆ ਜਗਤ ਪਤਾਰ, ਚਾਰ ਵਰਨ ਆਏ ਦਰਬਾਰ। ਰਾਓ ਕਲਯੁਗ ਹੋਏ ਖੁਆਰ, ਰੰਕਾਂ ਪਾਈ ਪ੍ਰਭ ਕੀ ਸਾਰ। ਮਹਾਰਾਜ ਸ਼ੇਰ ਸਿੰਘ ਪ੍ਰਗਟੇ nehkalankavtar. Singh ਆਸਣ ਪਿਆ ਬੈਠਾ ਆ ਕੇ, ਸਾਧ ਸੰਗਤ ਪ੍ਰਭ ਮਾਨ ਦਿਵਾ ਕੇ। ਵਡ ਦਾਤਾ ਵਡ ਵਡਿਆ ਕੇ, ਸਿੰਘ ਠਾਕਰ ਜਾਏ ਚਰਨ ਲਗਾ ਕੇ। ਸੁਹਾਏ ਥਾਨ ਜਿੱਥੇ ਪ੍ਰਭ ਬੈਠਾ ਜੋਤ ਜਗਾ ਕੇ। ਪਾਏ ਮਾਨ ਪ੍ਰਭ ਚਰਨੀ ਜੋ ਜਨ ਡਿੱਗੇ ਆ ਕੇ। ਜੋ ਆਏ ਕਰ ਪਛਾਣ ਮਨ ਜਾਏ ਭੁਲੇਖਾ ਲਾ ਕੇ। ਈਸ਼ਰ ਜੋਤ ਮਹਾਨ, ਤੀਨ ਲੋਕ ਬੈਠਾ ਜੋਤ ਜਗਾ ਕੇ। ਮਹਾਰਾਜ ਸ਼ੇਰ ਸਿੰਘ ਸੱਚ ਮਿਹਰਵਾਨ, ਕਲਯੁਗ ਭੁੱਲੇ ਜਾਓ ਭੁੱਲ ਬਖਸ਼ਾ ਕੇ। ਭੁੱਲਣ ਹਾਰ ਸਰਬ ਜੀਵ ਜੰਤ, ਸ਼ਬਦ ਸੰਘਾਰੇ ਸਭ ਦੇਵ ਦੰਤ। ਮਹਾਰਾਜ ਸ਼ੇਰ ਸਿੰਘ ਤੇਰੀ ਮਹਿਮਾ ਜਗਤ ਨਾ ਅੰਤ। ਕਰੋੜ ਤੇਤੀਸ ਪ੍ਰਭ ਦਰਸ਼ ਤਿਹਾਏ, ਕਰੋੜ ਤੇਤੀਸ ਪ੍ਰਭ ਦਰ ਤੇ ਆਏ। ਦੇਵੀ ਦੇਵਾ ਸਰਬ ਪ੍ਰਭ ਜੋਤ ਜਗਾਏ। ਕਲਯੁਗ ਨੇਹ ਕਲੰਕ ਕਰ ਸੇਵਾ, ਦੁਖ ਰਹੇ ਨਾ ਕਾਏ। ਮਹਾਰਾਜ ਸ਼ੇਰ ਸਿੰਘ ਸੱਚ ਤੇਰੀ ਸੇਵਾ, ਕਲਯੁਗ ਬਿਰਥੀ ਮੂਲ ਨਾ ਜਾਏ। ਬਿਰਥਾ ਜਨਮ ਕਲਯੁਗ ਮਨ ਮੁਖਾਂ, ਬੁੱਧ ਮਲੇਸ਼ ਭੋਗਣ ਸਭ ਦੁਖਾ, ਬਿਰਥਾ ਜਨਮ ਕਲ ਜੁਗ ਮਨ ਮੁਖਾ। ਬੁੱਧ ਮਲੇਸ਼ ਭੋਗਣ ਸਭ ਦੁਖਾ, ਗੁਰ ਸਿੱਖ ਪ੍ਰਭ ਕਾ ਦਰਸ਼ ਮਨ ਲਾਹਵੇ ਭੁਖਾ। ਸ਼ੇਰ ਸਿੰਘ ਸ਼ੇਰ ਕਲਯੁਗ ਵਿੱਚ ਆਇਆ, ਪ੍ਰਗਟ ਜੋਤ ਨਿਹਕਲੰਕ ਪ੍ਰਭ ਨਾਂ ਰਖਾਇਆ। ਕਲਯੁਗ ਕਰ ਸੋਹੰਗ ਸ਼ਬਦ ਡੰਕ ਵਜਾਇਆ, ਪ੍ਰਗਟੀ ਜੋਤ ਆਪ ਨਿਰੰਕਾਰ, ਸਾਧ ਸੰਗਤ ਪੱਲੂ ਜਗਤ ਫਿਰਾਇਆ। ਬੈਠਾ ਸਰਬ ਕਲ ਧਾਰ, ਹੰਕਾਰੀਆਂ ਜਿਸ ਹੰਕਾਰ ਗਵਾਇਆ। ਦੱਸੇ ਸੋ ਜੋ ਜੀਵ ਵਿਚਾਰ, ਪਰਮ ਪਲੇਖਾ ਸਭ ਦਾ ਲਾਇਆ। ਸੋਹੰਗ ਸ਼ਬਦ ਖੰਡਾ ਦੋ ਧਾਰ, ਛੁਪਿਆ ਨਾ ਰਹੇ ਕਲਯੁਗ ਛੁਪਾਇਆ। ਮਹਾਰਾਜ ਸ਼ੇਰ ਸਿੰਘ ਜੋ ਜਨ ਪਾਵੇ ਸਾਰ, ਜਿਨ ਵਿੱਚੋਂ ਭੇਤ ਚੁਕਾਇਆ। ਕਲਯੁਗ ਹੋਏ ਸ਼ਬਦ ਵਿਚੋਲਾ, ਪਾਵੇ ਦਰਸ਼ ਪ੍ਰਭ ਰੰਗ ਮੌਲਾ। ਪ੍ਰਗਟੀ ਜੋਤ ਸਰਬ ਕਲ ਸੋਲਾਂ, ਸਾਧ ਸੰਗਤ ਸੋਹੰਗ ਸ਼ਬਦ ਵਜਾਵੇ ਜਗਤ ਟੋਲਾ। ਸੱਚਖੰਡ ਗੁਰ ਸਿੱਖ ਕਰ ਸਾਰ, ਕਲਯੁਗ ਵਰਤੇ ਡਾਢਾ ਕਹਿਰ, ਚਰਨ ਲਾਗ ਗੁਰ ਜਾਏ ਤਾਰ। ਪ੍ਰਗਟੇ ਆਪ ਪ੍ਰਭ ਨਿਰਵੈਰ, ਮਹਾਰਾਜ ਸ਼ੇਰ ਸਿੰਘ ਸ੍ਰਿਸ਼ਟ ਪਲਟਾਵੇ, ਨਾ ਲਾਵੇ ਸਵਾ ਪਹਿਰ। ਸਵਾ ਸਵਾਈ ਮਲ ਮਲੇਸ਼ ਬੁੱਧ ਗਵਾਈ, ਪੰਚਮ ਤਤ ਜੋਤ ਅਗਨ ਜਲਾਈ। ਕਰੇ ਸਤ ਸੋਹੰਗ ਰੁਸ਼ਨਾਈ, ਮਹਾਰਾਜ ਸ਼ੇਰ ਸਿੰਘ ਸਦ ਬਲ ਬਲ ਜਾਈ। ਕਿਰਪਾ ਕਰ ਪ੍ਰਭ ਅੰਮ੍ਰਿਤ ਮੁਖ ਚੁਆਇਆ, ਜੋ ਜਨ ਆਏ ਘਰ ਅੰਮ੍ਰਿਤ ਰਸ ਮਨ ਦਰਸਾਇਆ। ਕਲਯੁਗ ਮਿਲਿਆ ਸਾਚਾ ਵਰ, ਅੰਮ੍ਰਿਤ ਬੂੰਦ ਕਵਲ ਖੁਲਾਇਆ। ਮਹਾਰਾਜ ਸ਼ੇਰ ਸਿੰਘ ਕਰ ਉੱਚਾ ਦਰ, ਗੁਰ ਸਿੱਖਾਂ ਆਸੀਸ ਚੁਕਾਇਆ। ਅੰਮ੍ਰਿਤ ਰਸ ਗੁਰ ਦਰ ਤੇ ਪਾਈਏ।
ਅੰਮ੍ਰਿਤ ਰਸ ਜੀਵ ਪ੍ਰਭ ਜੁਗਤ ਮਿਲਾਈਏ। ਅੰਮ੍ਰਿਤ ਰਸ ਸਾਧ ਸੰਗਤ ਪ੍ਰਭ ਵਰਖਾ ਲਾਈਏ। ਅੰਮ੍ਰਿਤ ਰਸ ਅਗਿਆਨ ਅੰਧੇਰ ਵਿੱਚ ਦੇਹ ਚੁਕਾਈਏ। ਅੰਮ੍ਰਿਤ ਰਸ ਪੀ ਲੱਖ ਚੁਰਾਸੀ ਗੇੜ ਨਾ ਆਈਏ। ਅੰਮ੍ਰਿਤ ਰਸ ਕਰੇ ਨਿਰਮਲ ਜੀ, ਮਨ ਅਗਿਆਨੀ ਜਗਤ ਅਖਵਾਈਏ। ਅੰਮ੍ਰਿਤ ਰਸ ਬੇਮੁਖ ਜਾਏ ਨਸ, ਸਾਧ ਸੰਗਤ ਪ੍ਰਭ ਮੁਖ ਚੁਵਾਈਏ। ਮਹਾਰਾਜ ਸ਼ੇਰ ਸਿੰਘ ਕਲਯੁਗ ਤੇਰਾ ਜਸ, ਰਸਨਾ ਗਾਏ ਸੁਫਲ ਕਰਾਈਏ। ਭੋਜਨ ਸੋ ਜਿਸ ਪ੍ਰਭ ਭੋਗ ਲਗਾਏ, ਪ੍ਰਗਟ ਜੋਤ ਗੁਰਸਿੱਖ ਕਰ ਆਏ। ਭਗਤ ਜਨਾ ਪ੍ਰਭ ਸੰਗ ਰਲਾਏ। ਕਲਯੁਗ ਜਨਮ ਬਹੱਤਰ ਜਨ ਭਗਤ ਪ੍ਰਗਟਾਏ। ਕਿਰਪਾ ਕਰ ਪ੍ਰਭ ਤਰਨੀ ਤਰਨ, ਰਸਨਾ ਭੋਗ ਭੰਡਾਰ ਲਗਾਏ। ਬਿਨ ਭੋਗ ਪ੍ਰਭ ਪੂਜਾ ਪਖ ਹੋ ਜਾਏ, ਗੀਤਾ ਵਾਕ ਕ੍ਰਿਸ਼ਨ ਸੱਚ ਹੋ ਜਾਏ। ਲਿਹਜ ਫਿਹਜ ਨਾ ਸੰਗ ਰਲਾਏ, ਸ਼ੂਦਰ ਵੈਸ਼ ਰੰਗ ਇਕ ਰੰਗਾਏ। ਗੁਰਸਿੱਖ ਬਣਤ ਕਲਯੁਗ ਬਣਾਏ। ਪ੍ਰਗਟ ਕਰ ਪ੍ਰਭ ਠਾਕਰ ਸਿੰਘ ਜਸ ਗਾਏ। ਮਹਾਰਾਜ ਸ਼ੇਰ ਸਿੰਘ ਅੰਤ ਹੋਏ ਸਹਾਏ। ਪ੍ਰਭ ਸਰਜੀਤ ਸਦੀਵ ਕਾਲ, ਪ੍ਰਭ ਕੀ ਜੋਤ ਜਗਤ ਮਸਾਲ। ਜੋਤ ਜਗਾਵੇ ਗੁਰਮੁਖ ਗੋਪਾਲ। ਮਹਾਰਾਜ ਸ਼ੇਰ ਸਿੰਘ ਸੋਹੰਗ ਸ਼ਬਦ ਦੇ ਕਰ ਆਤਮ ਮਾਲ। ਕਰ ਪ੍ਰੀਤੀ ਗੁਰ ਚਰਨ ਜੀਵ, ਜੇ ਸੱਚ ਮਨ ਮੰਨੇ। ਦਰਸ਼ ਕਰ ਜਾਏ ਦੁੱਤਰ ਤਰ, ਮਿਲਿਆ ਭਗਵਾਨ ਜਿਉ ਭਗਤ ਤੰਨੇ। ਸੋਹੰਗ ਨਾਮ ਰਸਨਾ ਜਪ ਨਾ ਕਲਯੁਗ ਡਰ, ਲਗਾਏ ਭੋਗ ਜਿਉ ਨਾਮੇ ਦੁੱਧ ਛੰਨੇ। ਮਹਾਰਾਜ ਸ਼ੇਰ ਸਿੰਘ ਪਰਮ ਨਿਵਾਰੇ, ਸਾਚਾ ਬੇੜਾ ਕਲ ਲਾਵੇ ਬੰਨੇ। ਬੇੜਾ ਬੰਦ ਚਲਾਇਆ, ਗੁਰਮੁਖਾਂ ਪ੍ਰਭ ਮਲਾਹ ਹੋ ਆਇਆ।
ਸੋਹੰਗ ਚੱਪਾ ਲਾਏ ਕਲਯੁਗ ਪਾਰ ਕਰਾਇਆ। ਪ੍ਰਗਟ ਜੋਤ ਨਿਰੰਕਾਰ ਮਹਾਰਾਜ ਸ਼ੇਰ ਸਿੰਘ ਭੋਗ ਲਗਾਇਆ। ਭੋਗ ਲਗਾਏ ਭਗਤ ਕਰ ਆ ਕੇ, ਕਲਯੁਗ ਚੱਲਿਆ ਸਾਚੀ ਜੋਤ ਜਗਾ ਕੇ। ਸਾਚਾ ਦਰ ਮੱਲਿਆ ਪ੍ਰਭ ਗੁਰ ਚਰਨ ਲਗਾ ਕੇ। ਮਹਾਰਾਜ ਸ਼ੇਰ ਸਿੰਘ ਵਲਿਆ ਕਿਸੇ ਨਾ ਠੱਲਿਆ, ਸੰਘਾਸਣ ਬੈਠਾ ਜੋਤ ਜਗਾ ਕੇ। ਸਿੰਘ ਆਸਣ ਬੈਠਾ ਪ੍ਰਬੀਨ, ਕਲਯੁਗ ਗਵਾਇਆ ਦੁਖੀ ਸਭ ਦੀਨ। ਸੋਹੰਗ ਸ਼ਬਦ ਰਸਨਾ ਪੀਨ, ਮਾਨਸ ਜਨਮ ਹੋਏ ਸਦਾ ਜਗ ਜੀਨ। ਮਹਾਰਾਜ ਸ਼ੇਰ ਸਿੰਘ ਗੁਰ ਸਿੱਖ ਨਾ ਆਵੇ ਹੀਨ। ਗੁਰ ਸਿੱਖ ਮਿਲੋ ਕਰ ਗੁਰੂ ਹੀਆ, ਕਰ ਦਰਸ਼ ਕਰੋ ਨਿਰਮਲ ਜੀਆ। ਸੋਹੰਗ ਸ਼ਬਦ ਪ੍ਰਭ ਸਾਚਾ ਦੀਆ। ਮਹਾਰਾਜ ਸ਼ੇਰ ਸਿੰਘ ਕਲਯੁਗ ਤਰੇ, ਜਿਸ ਰਸਨਾ ਨਾਮ ਤੇਰਾ ਲੀਆ।